ਉਹਨਾਂ ਪੁੱਛਿਆ ਵੀ ਗੁਰਮੁਖ ਕਿਹੜੇ ਤੇ ਮਨਮੁਖ ਕਿਹੜੇ?
ਹੂੰ।
ਉਹਨਾਂ ਆਖਿਆ ਵੀ ਚਲੋ ਤੁਹਾਨੂੰ ਦਰਸ਼ਨ ਕਰਾ ਦਿੰਦੇ।
ਹੂੰ।
ਪਹਾੜਾਂ ਤੇ ਗਏ।
ਹਾਂਜੀ।
ਉੱਥੇ ਬੈਠੇ ਸਨ।
ਹਾਂਜੀ।
ਉਹਨਾਂ ਨੇ ਮੀਂਹ ਪੈਣ ਲੱਗ ਪਿਆ।
ਹਾਂਜੀ।
ਤੇ ਉਹ ਅੱਗੇ ਆ ਜਿਹੜੇ ਪੁੱਛਣ ਗਏ ਸੀ ਨਾ ਵੀ ਮਨਮੁਖ ਕਿਹੜੇ ਤੇ ਗੁਰਮੁਖ ਕਿਹੜੇ, ਉਹ ਆਂਹਦੇ ਮਹਾਰਾਜ ਮੀਂਹ ਢਾਹ ਦੇ ਨਾ ਪਾ।
ਹਾਂਜੀ।
ਉਹਨਾਂ ਨੇ ਫਿਰ ਦੱਸਿਆ ਜਿਹੜੇ ਬੈਠੇ ਸੀ ਵੀ ਮਨਮੁਖ ਤੁਸੀਂ ਜਿਨ੍ਹਾਂ ਕੁਦਰਤ ਦੀ ਗੱਲ 'ਚ ਦਖਲ ਦਿੱਤਾ।
ਹਾਂਜੀ। ਹਾਂਜੀ, ਦਖਲ ਅੰਦਾਜ਼ੀ ਕੀਤੀ।
ਹਾਂ, ਗੁਰਮੁਖ ਉਹ ਹੁੰਦੇ ਆ ਜਿਹੜੇ ਕੁਦਰਤ ਦੀ ਗੱਲ 'ਚ ਦਖਲ ਨਹੀਂ।
ਭਾਣਾ ਮੰਨਣ ਜਿਹੜੇ।
ਹਾਂ, ਚਾਹ ਪੀ ਲੈਣ ਦਿਓ, ਫਿਰ ਮੈਂ ਤੁਹਾਨੂੰ।